ਸਿਆਸੀ ਲੀਡਰ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਤੇ ਉੱਥੇ ਹੀ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਾਫੀ ਚਿੰਤਤ ਵੀ ਨਜ਼ਰ ਆ ਰਹੇ ਨੇ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਦੱਸ ਦਈਏ ਕਿ ਸਿਮਰਨਜੀਤ ਸਿੰਘ ਮਾਨ ਵੀ ਅੱਜ ਖਨੌਰੀ ਬਾਰਡਰ ਪਹੁੰਚਣਗੇ ਤੇ ਜਿਸ ਤੋਂ ਬਾਅਦ ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਕਿ ਕੇਂਦਰ ਸਰਕਾਰ ਦੇ ਉੱਤੇ ਲਗਾਤਾਰ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਜਗਜੀਤ ਡੱਲੇਵਾਲ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ, 23 ਦਿਨ ਹੋ ਗਏ ਨੇ ਤੇ ਹਜੇ ਵੀ ਉਹਨਾਂ ਦਾ ਮਰਨ ਵਰਤ ਜਾਰੀ ਹੈ। ਤੇ ਦੂਜੇ ਪਾਸੇ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਆਲੇ ਦੁਆਲੇ ਸ਼ੀਸ਼ੇ ਲਗਾ ਦਿੱਤੇ ਨੇ ਤੇ ਉੱਥੇ ਹੀ ਇਨਫੈਕਸ਼ਨ ਤੋਂ ਬਚਾਉਣ ਦੇ ਲਈ ਜਿਹੜਾ ਕਿ ਦੂਰੀ ਬਣਾਉਣ ਦੇ ਲਈ ਕਿਹਾ ਹੈ। ਤੇ ਦੂਜੇ ਪਾਸੇ ਹੁਣ ਲਗਾਤਾਰ ਸਿਆਸੀ ਲੀਡਰ ਆ ਜਿਹੜੇ ਕਿ ਜਗਜੀਤ ਡੱਲੇਵਾਲ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਜਿਸ ਤੋਂ ਬਾਅਦ ਅੱਜ ਕਾਫਲਾ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਲੈ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਸਿਮਰਨਜੀਤ ਮਾਨ ਦੇ ਵੱਲੋਂ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕਹਿਣਾ।
ਅੱਜ ਅਸੀਂ ਸੰਗਰੂਰ ਤੋਂ ਖਨੌਰੀ ਅੱਡੇ ਤੇ ਚੱਲੇ ਹਾਂ, ਜਿੱਥੇ ਡੱਲੇਵਾਲ ਸਾਹਿਬ 2 ਹਫ਼ਤਿਆਂ ਤੋਂ ਜ਼ਿਆਦਾ ਭੁੱਖ ਹੜਤਾਲ ਦੇ ਉੱਤੇ ਹੈਗੇ ਆ ਤੇ ਬਹੁਤ ਭਾਰੀ ਕੁਰਬਾਨੀ ਹੈ। ਤੇ ਸੈਂਟਰ ਦੀ ਗੱਲ ਇੱਥੋਂ ਤੱਕ ਹੈ ਕਿ ਉਹ ਸਾਨੂੰ ਪੰਜਾਬ ਨੂੰ ਬਿਲਕੁਲ ਤਬਾਹ ਕਰਨਾ ਚਾਹੁੰਦੀ ਹੈ। ਔਰ ਇਹ ਮੌਕਾ ਦੇਖ ਕੇ ਡੱਲੇਵਾਲ ਸਾਹਿਬ ਸਾਡੀ ਨੁਮਾਇੰਦਗੀ ਬਹੁਤ ਦੁੱਖ ਝੱਲ ਕੇ ਕਰ ਰਹੇ ਹੈ ਤੇ ਸਾਡੀ ਸਾਰੀ ਕੌਮ, ਬੇਸ਼ੱਕ ਅਸੀਂ ਆੜ੍ਹਤੀਏ ਹੈਗੇ ਹੈ, ਬੇਸ਼ੱਕ ਅਸੀਂ ਕਾਮਰੇਡ ਹੈਗੇ ਹੈ, ਬੇਸ਼ੱਕ ਕਿਸਾਨ ਹੈ, ਬੇਸ਼ੱਕ ਮਜ਼ਦੂਰ ਹੈ, ਦੁਕਾਨਦਾਰ ਹੈ, ਅਸੀਂ ਸਾਰੇ ਉਹਨਾਂ ਦੇ ਪਿੱਛੇ ਖੜ੍ਹੇ ਹੈ ਕਿ ਤੁਸੀਂ ਖੇਤੀਬਾੜੀ ਨੂੰ ਤਬਾਹ ਕਿਉਂ ਸੈਂਟਰ ਤੇ ਮੋਦੀ ਤੇ ਅਮਿਤ ਸ਼ਾਹ ਕਰਨਾ ਚਾਹੁੰਦੇ ਹੈ ਤੇ ਕਿਉਂ ਨਹੀਂ ਬਾਰਡਰ ਪਾਕਿਸਤਾਨ ਦਾ ਖੋਲ੍ਹਦੇ। ਐਤਕੀ ਜਿੰਨੀ ਵੀ ਜੀਰੀ ਹੈ ਇਹ ਰੁਲੀ ਹੈ ਮੰਡੀਆਂ ਦੇ ਵਿੱਚ। ਮੈਂ ਆਪ ਇੱਥੇ ਹਾਜ਼ਰ ਰਿਹਾ, 18, 20-20 ਦਿਨ ਕਿਸਾਨ ਆਪਣੀ ਜੀਰੀ ਲੈ ਕੇ ਮੰਡੀਆਂ ਦੇ ਵਿੱਚ ਬੈਠੇ ਰਹੇ ਹੈ। ਅਸੀਂ ਬੜੀ ਬੇਨਤੀ ਕੀਤੀ ਹੈ ਕਿ ਪਾਕਿਸਤਾਨ ਦਾ ਬਾਰਡਰ ਵਾਹਗੇ ਤੇ ਖੋਲ੍ਹ ਦਿਓ, ਜਿੱਥੇ ਮੂੰਜੀ ਜਾਂ ਜੀਰੀ 8,500 ਰੁਪਈਆ ਕੁਇੰਟਲ ਵਿਕ ਰਹੀ ਹੈ। ਇਹਦੇ ਨਾਲ ਹਿੰਦੁਸਤਾਨ ਨੂੰ ਵੀ ਫਾਇਦਾ ਹੁੰਦਾ, ਸਾਡੇ ਪੰਜਾਬ ਨੂੰ ਵੀ ਫਾਇਦਾ ਹੁੰਦਾ, ਜਿਹੜਾ ਖੇਤ ਮਜ਼ਦੂਰ ਹੈ ਤੇ ਜਿਹੜਾ ਆਪਣਾ ਕਿਸਾਨ ਹੈ, ਜ਼ਿਮੀਂਦਾਰ ਹੈ, ਉਹਨੂੰ ਵੀ ਫਾਇਦਾ ਹੋਣਾ ਸੀਗਾ। ਪਰ ਜਿੱਦ ਇੰਨੀ ਹੈ ਮੋਦੀ ਤੇ ਸੈਂਟਰ ਦੀ ਬੀਜੇਪੀ ਆਰਐਸਐਸ ਦੀ ਸਰਕਾਰ ਦੀ ਕਿ ਜਿਹੜੇ ਸਿੱਖ ਹੈ ਇਹਨਾਂ ਨੂੰ ਥੱਲੇ ਲਾਉਣਾ ਹੈ। ਇਸੇ ਕਰਕੇ ਇਹਨਾਂ ਨੇ ਇੱਕ ਪਾਲਿਸੀ ਘਟੀ ਹੈ ਮੋਦੀ ਸਰਕਾਰ ਨੇ, ਅਮਿਤ ਸ਼ਾਹ, ਸਾਰਿਆਂ ਨੇ, ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਬੇਸ਼ੱਕ ਉਹ ਆਪਣੇ ਹਿੰਦੁਸਤਾਨ ਦੇ ਵਿੱਚ ਹੋਣ, ਬੇਸ਼ੱਕ ਬਾਹਰ ਦੇ ਮੁਲਕਾਂ 'ਚ ਹੋਣ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ। ਤੇ ਕਿਵੇਂ ਗੋਲੀ ਮਾਰੀ ਜਾਂਦੀ ਹੈ? ਜਿਹੜੇ ਵੀ ਗੈਂਗਸਟਰ ਹੈਗੇ ਹੈ, ਜਿਵੇਂ ਲਾਰੈਂਸ ਹੈ, ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਅਮਿਤ ਸ਼ਾਹ ਨੇ ਗੁਜਰਾਤ ਦੇ ਵਿੱਚ ਰੱਖਿਆ ਤੇ ਉਹਦੇ ਰਾਹੀਂ ਜਿਹਨੂੰ ਅਮਿਤ ਸ਼ਾਹ ਤੇ ਮੋਦੀ ਕਹਿੰਦੇ ਹੈ, ਉਸ ਨੂੰ ਜਾ ਕੇ ਉਹ ਗੋਲੀ ਨਾਲ ਮਾਰ ਦਿੰਦੇ ਹੈ। ਤੋ ਮੇਰਾ ਮਤਲਬ ਮੈਂ ਕਹਿਣਾ ਚਾਹੁੰਦਾ ਮੋਦੀ ਸਾਹਿਬ ਨੂੰ ਤੇ ਬਾਕੀ ਦੇ ਸਾਹਿਬਾਂ ਨੂੰ ਕਿ ਤੁਸੀਂ ਕਿੰਨੇ ਕੁ ਸਾਡੇ ਮਾਰ ਦਿਓਗੇ? ਕਿਉਂ ਕਰਕੇ ਅਸੀਂ ਡਰਦੇ ਤਾਂ ਹੈ ਨਹੀਂਗੇ। ਕੱਲ ਮੈਨੂੰ ਕੋਈ ਪੁੱਛਦਾ ਸੀਗਾ, ਤੁਹਾਡੇ ਨਾਲ ਕੋਈ ਗਨਮੈਨ ਕਿਉਂ ਨਹੀਂ ਹੈਗਾ? ਮੈਂ ਕਿਹਾ ਕਿ ਜੀ ਮੈਨੂੰ ਡਰ ਨਹੀਂ ਲੱਗਦਾ ਹੈਗਾ, ਇਸ ਕਰਕੇ ਮੇਰੇ ਕੋਲ ਕੋਈ ਗਨਮੈਨ ਨਹੀਂ ਹੈਗਾ ਤੇ ਇਹ ਮੈਂ ਆਪਣੇ ਆਪ ਨੂੰ ਆਜ਼ਾਦ ਰੱਖਣਾ ਚਾਹੁੰਦਾ ਤੇ ਕੋਈ ਮੇਰੇ ਕੋਲੇ ਗਨਮੈਨ ਨਹੀਂ, ਤੇ ਮੈਂ ਮੋਦੀ ਤੇ ਅਮਿਤ ਸ਼ਾਹ, ਬੀਜੇਪੀ, ਆਰਐਸਐਸ ਦੀ ਗੋਲੀ ਤੋਂ ਡਰਦਾ ਨਹੀਂ ਹੈ। ਇਸ ਕਰਕੇ ਮੇਰੇ ਕੋਲੇ ਕੋਈ ਗਨਮੈਨ ਨਹੀਂ ਹੈ, ਨਾ ਗਨਮੈਨ ਤੁਹਾਡੇ ਕੋਲੇ ਹੈਗਾ। ਪਰ ਮਹਾਰਾਜ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਸਿੱਖ ਦੇ ਕੋਲੇ ਸ਼ਸਤਰ ਜ਼ਰੂਰ ਹੋਣਾ ਚਾਹੀਦਾ ਆਪਣੀ ਰੱਖਿਆ ਕਰਨ ਦੇ ਲਈ, ਤੇ ਆਪਣੇ ਕੋਲੇ ਸਾਰਿਆਂ ਕੋਲੇ ਲਾਇਸੈਂਸੀ ਹੋਣੀ ਚਾਹੀਦੀ ਹੈ, ਰਾਈਫਲ ਜਾਂ ਪਿਸਤੌਲ ਜਾਂ ਸਾਰਾ ਕੁਝ ਹੈ। ਤੇ ਇਹ ਜ਼ਰੂਰ ਆਪ ਦੇਖੋ ਕਿ ਹਰੇਕ ਸਿੱਖ ਦੇ ਕੋਲੇ ਕੁਛ ਨਾ ਕੁਛ ਅਸਲਾ ਹੋਵੇ। ਪਰ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਸਿੱਖਾਂ ਦੀ ਹੋਈ ਸੀ 1984 'ਚ, ਜਿਹੜੀ ਚੀਜ਼ ਮੈਂ ਦੇਖੀ ਹੈ, ਜਿਹੜੇ ਸਿੱਖਾਂ ਦੇ ਕੋਲੇ ਅਸਲਾ ਸੀਗਾ ਉਹ ਜ਼ਿਆਦਾ ਨਹੀਂ ਚੱਲਿਆ, ਪਰ ਜਿਹੜੇ ਸਿੱਖਾਂ ਦੇ ਹੱਥ ਦੇ ਵਿੱਚ ਕਿਰਪਾਨਾਂ ਸੀ ਉਹਨਾਂ ਦੇ ਕੋਲੇ ਇਹ ਹਿੰਦੂਤਵਾ ਦੇ ਲੋਕ ਨਹੀਂ ਆਏ। ਸੋ ਮੇਰਾ ਮਤਲਬ ਕਿਰਪਾਨ ਵੀ ਬਹੁਤ ਭਾਰੀ ਰੱਖਿਆ ਕਰਦੀ ਹੈ, ਇਹ ਵੀ ਜ਼ਰੂਰ ਆਪਣੇ ਕੋਲੇ ਰੱਖੋ, ਜਿਵੇਂ ਮੇਰੇ ਕੋਲੇ ਹੁੰਦੀ ਹੈ ਹਮੇਸ਼ਾ। ਤੇ ਮੈਂ ਦਿਖਾਉਂਦਾ ਤਾਂ ਨਹੀਂ ਹੈ, ਪਰ ਬਗੈਰ ਦਿਖਾਉਂਦਿਆਂ ਤੁਹਾਡੇ ਕੋਲੇ ਸ਼ਸਤਰ ਜ਼ਰੂਰ ਹੋਣਾ ਚਾਹੀਦਾ। ਤੇ ਆਓ ਅੱਜ ਆਪਾਂ ਚੱਲੀਏ ਡੱਲੇਵਾਲ ਸਾਹਿਬ ਦਾ ਹਾਲ ਪੁੱਛਣ ਤੇ ਮਹਾਰਾਜ ਕੋਲੇ ਅਰਦਾਸ ਕਰੀਏ ਕਿ ਇਹਨਾਂ ਦਾ ਜਿਹੜਾ ਮਰਨ ਵਰਤ ਹੈ, ਇਹਨਾਂ ਦੇ ਨੁਕਸਾਨ ਬਿਨਾਂ ਕੰਮ ਸਾਡਾ ਸਾਰਾ ਹੱਲ ਹੋ ਜੇ ਤੇ ਮੋਦੀ ਤੇ ਅਮਿਤ ਸ਼ਾਹ ਤੇ ਸੈਂਟਰ ਦੀ ਸਰਕਾਰ ਨੂੰ ਅਕਲ ਆ ਜੇ ਕਿ ਐ ਜਿਵੇਂ ਪਹਿਲਾਂ ਮਰਨ ਵਰਤ ਦੇ ਉੱਤੇ ਆਪਣੇ ਫੇਰੂਮਾਨ ਸਾਹਿਬ ਚੜੇ ਸੀਗੇ ਤੇ ਸ਼ਹੀਦ ਹੋ ਗਏ ਸੀਗੇ, ਇਹ ਵੀ ਡੱਲੇਵਾਲ ਸਾਹਿਬ ਉਸੇ ਨਸਲ ਦਾ ਬੰਦਾ ਹੈ ਤੇ ਇਹਨੇ ਵਾਪਸ ਆਉਣਾ ਨਹੀਂ ਆਪਣੇ ਜੋ ਇਹਨੇ ਮਨ ਬਣਾ ਲਿਆ। ਤੇ ਇਸ ਨੂੰ ਆਪਾਂ ਹਰੇਕ ਤੌਰ ਦੇ ਉੱਤੇ ਬਚਾਉਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਅੱਜ ਕਿਸਾਨ ਜਥੇਬੰਦੀਆਂ ਇੱਕ ਨਹੀਂ ਹਨ, ਸਾਡੀਆਂ ਕਿਹੜੀਆਂ ਕਮੀਆਂ ਨੇ ਜੋ ਸਾਨੂੰ ਸੁਧਾਰਨੀਆਂ ਚਾਹੀਦੀਆਂ ਤਾਂ ਕਿ ਆਪਾਂ ਇੱਕ ਹੋ ਜਾਈਏ ਜੀ?
ਮੈਂ ਸਾਰੀਆਂ ਕਿਸਾਨ ਯੂਨੀਅਨ, ਸਾਰੇ ਕੌਮ ਨੂੰ ਬੇਨਤੀ ਕਰਦਾ ਕਿ ਆਹ ਮੁੱਦੇ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਈਏ ਤੇ ਡੱਲੇਵਾਲ ਸਾਹਿਬ ਨੂੰ ਬਚਾਈਏ ਤੇ ਨਾਲੇ ਸਾਡਾ ਕੰਮ ਵੀ ਹੋ ਜੇ ਤੇ ਨਾਲੇ ਡੱਲੇਵਾਲ ਸਾਹਿਬ ਵੀ ਬਚ ਜਾਣ। ਜੇ ਅੱਜ ਕਿਸਾਨ ਯੂਨੀਅਨ ਸਾਰੇ ਅੱਜ ਇੱਕ ਹੋ ਜਾਣ ਤਾਂ ਸੈਂਟਰ ਨੂੰ ਮੰਨਣਾ ਪਊਗਾ ਕਿ ਜਿਵੇਂ ਸਰ ਛੋਟੂ ਰਾਮ ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ 1947 ਤੋਂ ਪਹਿਲਾਂ, ਉਹਨਾਂ ਨੇ ਸਾਰੇ ਕਰਜ਼ੇ ਮਾਫ ਕਰਤੇ ਸੀਗੇ, ਜਿਹਦੇ ਨਾਲ ਇੱਕ ਨਵੀਂ ਰੂਹ ਕਿਸਾਨਾਂ ਦੇ ਵਿੱਚੋਂ ਜੰਮੀ ਸੀਗੀ। ਤੇ ਅੱਜ ਤੁਸੀਂ ਦੇਖੋ ਸਾਰੇ ਹਿੰਦੁਸਤਾਨ ਨੂੰ ਜਿਹੜੀ ਵੀ ਖਾਣ ਦੀ ਚੀਜ਼ ਹੈ, ਜਿਹੜਾ ਵੀ ਅੰਨ ਹੈ, ਅੱਜ ਕਿਸਾਨ ਇੱਕ ਤਾਂ ਰੱਬ ਅੰਨਦਾਤਾ ਹੁੰਦਾ ਹੈ, ਦੂਜਾ ਰੱਬ ਦੇ ਰਾਹੀਂ ਇਹ ਕਿਸਾਨ ਤੇ ਮਜ਼ਦੂਰ ਸਾਰਾ ਸਾਡੇ ਢਿੱਡ ਭਰ ਰਹੇ ਹੈ ਤੇ ਇਹਨਾਂ ਦੀ ਜਾਨ ਆਪਾਂ ਨੂੰ ਬਚਾਉਣੀ ਬਹੁਤ ਜ਼ਰੂਰੀ ਹੈ।